ਹੋਣ ਡਿਆ ਸਾਡੇ ਮਤਲਬ ਕਿਰਿਆ ਆਪਣੇ
ਵਾਰਕੀ ਦਾ।
ਵਾਰਕੀ ਦਾ ਸੀ ਤੇ ਉਹ ਆਏ ਤੇ ਆ- ਗੱਡੀ ਦੇ ਖਿਲਾਰੀ ਸੀ ਇੱਥੇ, ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ?
ਤੀਹ ਹਜ਼ਾਰ ਦਾ ਨੁਕਸਾਨ ਆ ਜੀ ਗੱਡੀ ਦਾ।
ਤੁਹਾਨੂੰ ਪਤਾ ਲੈਡ ਹੈਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਤੇ ਅੱਜ ਕੱਲ੍ਹ ਤੇ ਭਾਵੇਂ ਸਕੂਟਰ ਜਿਹਾ ਮਾੜਾ ਜਿਹਾ ਖਰਾਬ ਹੋਵੇ ਤੇ ਉਹਦੇ ਤੇ ਐਵੇਂ ਹਜ਼ਾਰ ਦੋ ਚਾਰ ਹਜ਼ਾਰ ਲੱਗ ਜਾਂਦਾ, ਤੇ ਇਹ ਤੇ ਫਿਰ ਗੱਡੀ।
ਕੀ ਕਹਿ ਰਹੇ ਭਾਜੀ, ਕਰਾਉਂਦੇ ਠੀਕ ਕਹਿੰਦੇ?
ਹੈਂ?
ਨਹੀਂ, ਉਹਨਾਂ ਨੇ ਥਾਣੇ ਕੰਪਲੇਂਟ ਕੀਤੀ ਆ, ਆਪੇ ਉੱਥੇ ਵੇਖ ਲੈਂਦੇ ਕੀ ਕਰਦੇ ਹਾਂ, ਪੁਲਿਸ ਆ ਗਈ ਹੈ ਮੌਕੇ ਤੇ।
ਆਹੋ। ਆਹੋ।
ਥਾਣੇ ਕੰਪਲੇਂਟ ਕੀਤੀ ਹੈ, ਉਹ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਉਹ ਵੇਖ ਲੈਣਗੇ ਨਾ।
ਹਾਂ।
ਗੱਲ ਭਾਜੀ ਇੱਦਾਂ ਵਾ ਵੀ ਇਹ ਹੁੰਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ, ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਜੀ ਉਹਨਾਂ ਦੀ ਗੱਡੀ ਖਲੋਤੀ। ਉਹ ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਤੇ ਉਹ ਹੁਣ ਮਾਤਰ ਬੰਦਾ ਵਾ ਤੇ ਭਾਜੀ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ ਦਸ ਹਜ਼ਾਰ ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ ਪੰਜ ਹਜ਼ਾਰ ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ ਦੋ ਹਜ਼ਾਰ ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ।
ਗਲਤੀ ਕਿਹਦੀ ਮੰਨਦੇ ਤੁਸੀਂ?
ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ, ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ।
ਅਚਾਨਕ ਖੁੱਲਿਆ?
ਅਚਾਨਕ ਹੀ। ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਜੇ ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਚਾੜਤੀ, ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ, ਜੇ ਸ- ਉੱਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਭਾਜੀ ਮੈਂ ਆ ਰਿਹਾ ਸੀ ਅਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ, ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ, ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਸੀ?
ਮੈਂ ਭਾਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ ਤੋਂ ਸਵਾਰੀ ਲੈ ਕੇ ਆਏ ਸੀ?
ਹਾਂਜੀ।
ਤੇ ਟਾਇਰ ਵੀ ਕਿੱਦਾਂ ਖੁੱਲ ਗਿਆ, ਕੀ ਗੱਲਬਾਤ ਹੋਈ?
ਟਾਇਰ ਭਾਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਹਾਂਜੀ ਹਾਂਜੀ।
ਆਪਣੇ ਆਪ ਖੁੱਲ੍ਹ ਗਿਆ? ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਤੇ ਇਹ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਕੀ ਕਹਿੰਦੇ ਪਏ ਹੁਣ?
ਹਾਂਜੀ।
ਕੀ ਕਹਿੰਦੇ ਪਏ ਹੁਣ ਗੱਡੀ ਵਾਲੇ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਹਾਂਜੀ ਹਾਂਜੀ।
ਤੇਰਾ ਆਟੋ ਕਿਹੜਾ ਵਾ? ਤੂੰ ਹੈ ਦੇਣ ਯੋਗ?
ਦੇਣ ਯੋਗ ਸਰ ਮੈਂ ਤਾਂ ਆਖਿਆ ਵੀ ਜੋ ਮਤਲਬ।
ਨਹੀਂ ਮੰਨਣਾ।